ਪ੍ਰਸਿੱਧ ਸਿੱਖ ਇਤਿਹਾਸ ਡਾਕਟਰ ਅਨੁਰਾਗ ਸਿੰਘ ਵੱਲੋਂ ਲਿਖੀ ਗਈ ਕਿਤਾਬ ਇਲਾਹੀ ਗਿਆਨ ਦਾ ਸਾਗਰ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਦੇ ਮੁਖੀ ਕ੍ਰਿਸ਼ਨ ਕੁਮਾਰ ਬਾਵਾ ਵੱਲੋਂ ਅਮਰੀਕਾ ਦਾ ਦੌਰਾ ਕਰਕੇ ਰਿਲੀਜ਼ ਕੀਤਾ ਜਾਵੇਗਾ। ਇਸ ਮੌਕੇ ਕ੍ਰਿਸ਼ਨ ਕੁਮਾਰ ਬਾਵਾ ਅਤੇ ਡਾਕਟਰ ਅਨੁਰਾਗ ਸਿੰਘ ਨੇ ਦੱਸਿਆ ਕਿ ਇਹ ਕਿਤਾਬ ਸਿੱਖ ਇਤਿਹਾਸ ਦੇ ਸੰਬੰਧ ਵਿੱਚ ਬਹੁਤ ਮਹੱਤਵਪੂਰਨ ਹੈ, ਜਿਸ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਸੰਬੰਧਿਤ ਜਾਣਕਾਰੀ ਮੁਹੱਈਆ ਕਰਵਾਈ ਜਾਵੇਗੀ। ਇਹ ਕਿਤਾਬ ਪੰਜਾਬੀ, ਹਿੰਦੀ ਅਤੇ ਅੰਗਰੇਜ਼ੀ ਤਿੰਨੋਂ ਭਾਸ਼ਾ ਦੇ ਵਿੱਚ ਉਪਲਬਧ ਹੈ, ਜਿਸ ਨੂੰ ਹੁਣ ਅਮਰੀਕਾ ਵਿੱਚ ਘਰ ਘਰ ਪਹੁੰਚਾਉਣ ਦਾ ਟੀਚਾ ਰੱਖਿਆ ਗਿਆ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਉਹਨਾਂ ਵੱਲੋਂ ਹੋਰ ਕੀ ਕਿਹਾ ਗਿਆ।
ਅੱਜ ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਵੱਲੋਂ ਇਹ ਜੋ ਪ੍ਰੈਸ ਮਿਲਣੀ ਦਾ ਪ੍ਰੋਗਰਾਮ ਉਲੀਕਿਆ ਗਿਆ, ਕਿਉਂਕਿ ਅਸੀਂ ਜੋ ਸਾਡਾ ਚੈਰੀਟੇਬਲ ਟਰਸਟ ਆ, ਉਹਦੇ ਵੱਲੋਂ ਅਮਰੀਕਾ ਜਾ ਰਿਹਾ ਮੈਂ। ਉੱਥੇ ਸੱਤ ਜਗ੍ਹਾ ਸਮਾਗਮ ਕੀਤੇ ਜਾਣਗੇ ਤੇ ਇਲਾਹੀ ਗਿਆਨ ਦਾ ਸਾਗਰ ਸ੍ਰੀ ਗੁਰੂ ਗ੍ਰੰਥ ਸਾਹਿਬ, ਇਹ ਪੁਸਤਕ ਉੱਥੇ ਰਿਲੀਜ਼ ਕੀਤੀ ਜਾਣੀ ਹੈ ਅਮਰੀਕਾ ਦੇ ਵਿੱਚ ਸੱਤ ਸਥਾਨਾਂ ਤੇ। ਤੇ ਉਹਦਾ ਬਾਰੇ ਦੱਸਣ ਦੇ ਲਈ ਅੱਜ ਤੁਹਾਨੂੰ ਸਾਰਿਆਂ ਨੂੰ ਬੁਲਾਇਆ। ਇਹ ਪੁਸਤਕ ਦੀ ਸੰਪਾਦਨਾ ਡਾਕਟਰ ਅਨੁਰਾਗ ਸਿੰਘ ਜੀ ਬੈਠੇ ਨੇ, ਸਾਡੇ ਉੱਘੇ ਵਿਦਵਾਨ ਨੇ, ਇਹਨਾਂ ਨੇ ਕੀਤੀ ਹੈ। ਇਹਦੇ ਵਿੱਚ ਜਿਹੜੀ ਫੋਟੋ ਚਿੱਤਰ ਨੇ, ਆਰ ਐਮ ਸਿੰਘ ਆਰਟਿਸਟ ਨੇ, ਉਹਨਾਂ ਨੇ ਕੀਤੇ ਨੇ। ਸਾਡੇ ਸਰਪ੍ਰਸਤ ਮਲਕੀਤ ਸਿੰਘ ਦਾਖਾ ਜੀ, ਬੀਬੀ ਗੁਰਮੀਤ ਕੌਰ, ਕਰਨੈਲ ਸਿੰਘ ਗਿੱਲ ਜੀ ਅਤੇ ਸਾਰੇ ਹੀ ਸਤਿਕਾਰਯੋਗ ਪਰਮਿੰਦਰ ਗਰੇਵਾਲ, ਰਣਜੀਤ ਸਿੰਘ ਸਰਪੰਚ ਤੇ ਸਾਡੇ, ਮੈਂ ਸਮਝਦਾ ਕਿ ਜਿਨ੍ਹਾਂ ਨੇ ਇੱਕ ਪਗੜੀ ਦਸਤਾਰ ਦਾ ਬਹੁਤ ਵੱਡੀ ਉਹਨੂੰ ਮਹੱਤਤਾ ਦਿੱਤੀ ਹੈ, ਸਾਡਾ ਛੋਟਾ ਵੀਰ, ਸਾਰੇ ਹੀ ਆਪਾਂ ਅੱਜ ਇਕੱਠੇ ਹੋ ਕੇ ਇਹ ਇਸ ਬੁੱਕ ਦੇ ਬਾਰੇ, ਕਿਉਂਕਿ ਇਹ ਅਸੀਂ ਬੁੱਕ ਉੱਥੇ ਲੈ ਕੇ ਜਾਵਾਂਗੇ, ਉੱਥੇ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ, ਉੱਥੇ ਵੱਡੀਆਂ ਸ਼ਖਸੀਅਤਾਂ ਨੂੰ ਦੇਵਾਂਗੇ ਤਾਂ ਕਿ ਉਹਨਾਂ ਨੂੰ ਪਤਾ ਲੱਗੇ, ਸਿੱਖ ਇਤਿਹਾਸ ਦੇ ਬਾਰੇ ਗਿਆਨ ਹੋਵੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਕਿ ਸਮੁੱਚੀ ਮਨੁੱਖਤਾ ਨੂੰ ਜ਼ਿੰਦਗੀ ਜਿਉਣ ਦਾ ਰਸਤਾ ਦਿਖਾਉਂਦੇ ਨੇ, ਤੇ ਇਹ ਮੈਂ ਸਮਝਦਾ ਕਿ ਉਹਦੇ ਬਾਰੇ ਅਸੀਂ ਜਿੱਥੇ ਤੱਕ ਵੀ ਇਹ ਪਹੁੰਚਾ ਸਕੀਏ, ਪੁਸਤਕ ਦੇ ਰਾਹੀਂ ਗਿਆਨ ਪਹੁੰਚਾ ਸਕੀਏ, ਇਹ ਛੋਟਾ ਜਿਹਾ ਉਪਰਾਲਾ ਇਹ ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਵੱਲੋਂ, ਬਾਬਾ ਬੰਦਾ ਸਿੰਘ ਬਹਾਦਰ ਚੈਰੀਟੇਬਲ ਟਰਸਟ ਵੱਲੋਂ। ਉੱਥੇ ਸਾਡੇ ਗੁਰਮੀਤ ਸਿੰਘ ਗਿੱਲ ਸਾਡੇ ਟਰਸਟੀ ਨੇ, ਬਹਾਦਰ ਸਿੰਘ, ਮਨਦੀਪ ਸਿੰਘ ਹਾਂਸ, ਸਿੱਧ ਮਹੰਤ ਅਤੇ ਜਸਮੇਲ ਸਿੰਘ ਸਿੱਧੂ, ਇਹ ਪੰਜ ਸਾਡੇ ਟਰਸਟੀ ਨੇ ਅਤੇ ਬਾਕੀ ਸਾਡੇ ਫਾਊਂਡੇਸ਼ਨ ਦੇ ਹੋਰ ਅਹੁਦੇਦਾਰ ਨੇ ਤੇ ਅਸੀਂ ਸਾਰੇ ਉਹ ਮਿਲ ਕੇ ਸਾਰੇ ਪ੍ਰਬੰਧ ਕਰ ਰਹੇ ਨੇ ਤਾਂ ਕਿ ਅਸੀਂ ਮਿਲ ਕੇ ਅਸੀਂ ਇਹ ਪੁਸਤਕ ਨੂੰ।
ਬਾਬੂ, ਇਹ ਪੁਸਤਕ ਕਿਹੜੀ ਕਿਹੜੀ ਭਾਸ਼ਾ 'ਚ?
ਇਹ ਹਿੰਦੀ ਦੇ ਵਿੱਚ ਵੀ ਹੈ, ਪੰਜਾਬੀ ਦੇ ਵਿੱਚ ਵੀ ਹੈ, ਇਹ ਇੰਗਲਿਸ਼ ਦੇ ਵਿੱਚ ਵੀ ਕੀ ਹੈ। ਇਹਦੇ ਵਿੱਚ ਤੁਸੀਂ ਦੇਖੋ, ਇਹ 'ਚ ਸਾਰੇ, ਮੈਂ ਸਮਝਦਾ ਅਨੁਰਾਗ ਸਿੰਘ ਜੀ ਦੀ ਬਹੁਤ ਵੱਡੀ ਖੋਜ ਹੈ ਕਿ ਤੁਸੀਂ ਆ ਦੇਖੋਗੇ ਸਾਰੇ ਇਹ ਭਗਤਾਂ ਦੇ ਚਿੱਤਰ ਆ ਰਹੇ ਨੇ ਤੇ ਛੇ ਗੁਰੂ, ਪੰਦਰਾਂ ਭਗਤ, ਗਿਆਰਾਂ ਭੱਟ, ਚਾਰ ਗੁਰਸਿੱਖਾਂ ਦੀ ਬਾਣੀ ਹੈ। ਤੇ ਇੱਧਰ ਦੇਖੋ ਗੁਰੂ ਸਾਹਿਬਾਨ ਦੇ ਚਿੱਤਰ ਨੇ। ਤੇ ਇਹ ਸਾਰੇ ਬਹੁਤ, ਇਹ ਤਿੰਨ ਸਾਲ ਦੀ ਮਿਹਨਤ ਤੋਂ ਬਾਅਦ ਤਿਆਰ ਹੋਈ ਹੈ। ਅਨੁਰਾਗ ਸਿੰਘ ਜੀ ਦੀ ਮਿਹਨਤ ਆ ਤਿੰਨ ਸਾਲ ਦੀ। ਤੇ ਇਹ ਬੁੱਕ ਮੈਂ ਸਮਝਦਾ ਬਾਰ-ਬਾਰ ਇਹਦੇ ਪ੍ਰੂਫ ਰੀਡਰ, ਬਾਰ-ਬਾਰ ਕਿਤੇ ਅੰਮ੍ਰਿਤਸਰ, ਇਹ ਪ੍ਰਿੰਟ ਮਿਲ ਨੇ ਤਿਆਰ ਕੀਤੀ ਹੈ ਅੰਮ੍ਰਿਤਸਰ ਤੋਂ ਇਹ ਜਿਹੜੀ ਬੁੱਕ ਤਿਆਰ ਹੋਈ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਜਦ ਉੱਥੇ ਗੋਰਿਆਂ ਦੇ ਹੱਥਾਂ 'ਚ ਇਹ ਬੁੱਕ ਜਾਏਗੀ ਤਾਂ ਉਹਨਾਂ ਨੂੰ ਸਾਡੇ ਗੌਰਵਮਈ ਇਤਿਹਾਸ ਬਾਰੇ ਗਿਆਨ ਹੋਏਗਾ।
ਸਰ ਇਹ
ਇਹ ਇੰਗਲਿਸ਼ ਦੇ ਵਿੱਚ ਛਾਪੀ ਹੈ।
ਸਰ ਇਹ ਕਾਸਟ ਵੀ ਰੱਖੀ, ਕੀ ਕਾਸਟ?
ਕਾਸਟ ਰੱਖੀ ਜ਼ਰੂਰ ਹੈ, ਪਰ ਹੁਣ ਤੱਕ ਇਸ ਤੋਂ ਲਈ ਨਹੀਂ ਹੈ। ਰੱਖੀ ਤਾਂ ਹੋਈ ਹੈ।
ਤੇ ਅੱਛਾ, ਇਹ ਤੁਸੀਂ ਬਾਹਰ ਲੈ ਕੇ ਜਾ ਰਹੇ ਹੋ?
ਹਾਂ, ਚਾਹੁੰਦੇ ਹਾਂ ਅਸੀਂ ਵੇਚੀਏ, ਪਰ ਕਰੀਏ ਕੀ, ਜਦ ਸਾਹਮਣੇ ਵਾਲੇ ਦਾ ਪਿਆਰ ਦੇਖਦੇ ਹਾਂ ਤਾਂ ਵੇਚਣ ਨੂੰ ਪੈਸੇ ਵੀ ਲੈਣ ਨੂੰ ਦਿਲ ਨਹੀਂ ਕਰਦਾ।
ਜੇ ਲੁਧਿਆਣੇ ਸ਼ਹਿਰ ਦੀ ਗੱਲ ਕਰੀਏ, ਲੁਧਿਆਣੇ, ਅੱਛਾ, ਤੁਸੀਂ ਬਾਹਰ ਲੈ ਕੇ ਜਾ ਰਹੇ ਹੋ, ਲੁਧਿਆਣੇ ਸ਼ਹਿਰ ਦੇ ਵਿੱਚ ਵੀ ਅਵੇਲੇਬਲ ਹੈਗੀ ਹੈ?
ਹਾਂ, ਮਿਲ ਸਕਦੀ ਹੈ, ਮਿਲ ਸਕਦੀ
ਕਿੱਥੇ ਮਿਲੇਗੀ? ਕਿਹੜੀ ਜਗ੍ਹਾ?
Amazon ਤੇ ਵੀ, ਐਮਾਜ਼ਨ
ਹੈ, Amazon ਤੋਂ ਮਿਲਦੀ ਹੈ।
ਆਨਲਾਈਨ?
ਹਾਂ, ਮਿਲਦੀ ਹੈ, ਮਿਲਦੀ ਹੈ, ਬੁੱਕ ਮਿਲੇਗੀ। ਇਲਾਹੀ ਗਿਆਨ ਦਾ ਸਾਗਰ ਸ੍ਰੀ ਗੁਰੂ ਗ੍ਰੰਥ ਸਾਹਿਬ।
ਅੱਛਾ, ਇਹ ਨੈਟ ਦੇ ਉੱਪਰ ਵੀ ਪਾਈ ਹੋਈ ਹੈ ਬੁੱਕ ਤੁਸੀਂ?
ਹਾਂਜੀ, ਇਹ ਅਨੁਰਾਗ ਸਿੰਘ ਜੀ।
ਨੈਟ ਤੇ ਬੁੱਕ ਨਹੀਂ ਹੈ। ਅਨੁਰਾਗ, ਹੈਲੋ।
ਹਾਂਜੀ ਸਰ, ਹਾਂਜੀ ਸਰ, ਹਾਂਜੀ ਹਾਂਜੀ ਸਰ, ਸਰ
ਬਾਬਾ ਬਾਬਾ ਜੀ ਨੇ ਤੁਹਾਨੂੰ ਇਸ ਪੁਸਤਕ ਬਾਰੇ ਆਪਣੇ ਵਿਚਾਰ ਦੇ ਦਿੱਤੇ ਨੇ। ਇਹ ਇੱਕ ਇਲਾਹੀ ਪ੍ਰੋਜੈਕਟ ਸੀ ਤੇ ਇਲਾਹੀ ਸਮਝ ਕੇ ਇਸ ਨੂੰ ਸੰਪੂਰਨ ਕੀਤਾ ਗਿਆ। ਜਿਸ ਸ਼ਿੱਦਤ ਦੇ ਨਾਲ ਭਾਵੇਂ ਭਵਨ ਬਣਿਆ, ਫਿਰ ਭਵਨ ਦੇ ਵਿੱਚ ਪੇਂਟਿੰਗਸ ਬਣਾਈਆਂ ਸਰਦਾਰ ਆਰਮ ਆਰਮ ਸਿੰਘ ਨੇ, ਉਹ ਫਿਰ ਪੇਂਟਿੰਗ ਜਿਹੜੀਆਂ ਨੇ ਇਹ ਪੁਸਤਕ ਦਾ ਸਰੋਤ ਬਣਿਆ। ਮੇਰੇ ਨਾਲ ਇੰਨੀ ਕੁ ਗੱਲ ਹੋਈ ਸੀ ਵੀ ਆਪਾਂ ਇਹ 'ਤੇ ਇੱਕ ਤਿਆਰ ਕਰਨੀ ਹੈ ਕਿਤਾਬ ਅੰਗਰੇਜ਼ੀ 'ਚ। ਜਦੋਂ ਅੰਗਰੇਜ਼ੀ 'ਚ ਤਿਆਰ ਹੋਈ, ਫਿਰ ਕਹਿੰਦੇ ਨਹੀਂ, ਪੰਜਾਬੀ 'ਚ ਵੀ ਹੋਣੀ ਚਾਹੀਦੀ ਹੈ, ਹਿੰਦੀ 'ਚ ਵੀ ਹੋਣੀ ਚਾਹੀਦੀ ਹੈ। ਫਿਰ ਇਹ ਤਿੰਨੇ ਭਾਸ਼ਾ 'ਚ ਬਣਾਈ ਗਈ। ਅਸੀਂ ਕਹਿੰਦੇ ਹਾਂ ਕਿ ਗੁਰੂ ਸਾਹਿਬ ਸਾਡਾ ਗੁਰੂ ਹੈ। ਜੇ ਮੈਨੂੰ ਮੈਂ ਕਹਾਂ ਕਿ ਇਹ ਮੇਰਾ ਗੁਰੂ ਹੈ, ਮੈਨੂੰ ਗੁਰੂ ਬਾਰੇ ਪਤਾ ਨਾ ਹੋਵੇ ਤਾਂ ਫਿਰ ਕੀ ਫਾਇਦਾ? ਫਿਰ ਗੁਰੂ ਤਾਂ ਨਾਮ ਦਾ ਗੁਰੂ ਹੋਇਆ। ਗੁਰੂ ਨੂੰ ਪਤਾ ਹੋਣਾ ਚਾਹੀਦਾ ਸ਼ਿਸ਼ ਨੂੰ ਵੀ ਮੇਰਾ ਗੁਰੂ ਕੌਣ ਹੈ ਅਤੇ ਉਹਦੇ 'ਚ ਹੈ ਕੀ ਹੈ। ਅਸੀਂ ਇਹ ਵੀ ਕਹਿ ਦਿੰਦੇ ਹਾਂ ਕਿ ਜਿੰਨੇ ਸਾਡੇ ਸਵਾਲ ਨੇ ਨਾ, ਉਹਦਾ ਸਭ ਦਾ ਸਵਾ ਜਵਾਬ ਗੁਰੂ ਗ੍ਰੰਥ ਸਾਹਿਬ 'ਚ ਹੈ। ਔਰ ਸਾਰਿਆਂ ਤੋਂ ਜ਼ਿਆਦਾ ਸਵਾਲ ਵੀ ਅਸੀਂ ਕਰ ਰਹੇ ਹਾਂ ਕਿਉਂਕਿ ਪੜ੍ਹਿਆ ਨਹੀਂ। ਪੜ੍ਹਨ ਦੇ ਨਾਲ ਹੀ ਵਿਦਵਤਾ ਜਾਗਦੀ ਹੈ। ਇਹ ਕਹਿੰਦੇ ਆ ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਇਹ ਪਰਉਪਕਾਰ ਹੈ ਅਤੇ ਪਰਉਪਕਾਰ ਦੇ ਵਿੱਚ ਮਾਇਆ ਜਦੋਂ ਆ ਜਾਂਦੀ ਹੈ ਨਾ, ਫਿਰ ਪਰਉਪਕਾਰ ਖਤਮ ਹੋ ਜਾਂਦਾ, ਉਹਦਾ ਰਸ ਖਤਮ ਹੋ ਜਾਂਦਾ। ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ। ਅਕਬਰ ਨੇ, ਅਨਪੜ੍ਹ ਸੀ ਬਿਲਕੁਲ, ਉਹਨੇ ਆਪਣੇ ਜਿੰਨੇ ਕੁ ਸੰਸਕ੍ਰਿਤ ਟੈਕਸਟ ਸੀ ਨਾ, ਉਹ ਅਨੁਵਾਦ ਕਰਾਇਆ, ਤਰਜਮਾ ਕਰਾਇਆ ਅਤੇ ਸੁਣਦਾ ਸੀ ਨਾਲ। ਉਹਦਾ ਇੱਕ ਰਾਈਟਰ ਹੋਇਆ ਬਦਾਯੂਨੀ। ਬਦਾਯੂਨੀ ਤੇ ਮਹਾਭਾਰਤ ਕਰਵਾ ਰਿਹਾ ਸੀ। ਕਰਵਾਉਂਦੇ ਸੁਣਦੇ ਸੁਣਦੇ ਉਹਨੂੰ ਕਹਿੰਦਾ ਵੀ ਤੇਰੇ ਤਰਜਮਾ ਗਲਤ ਹੈ। ਉਹ ਕਹਿੰਦਾ, ਮਹਾਰਾਜ, ਨਾ ਤਾਂ ਤੁਸੀਂ ਓਰੀਜਨਲ ਪੜ੍ਹਿਆ, ਨਾ ਤੁਹਾਨੂੰ ਸੰਸਕ੍ਰਿਤ ਆਉਂਦੀ ਹੈ, ਅਤੇ ਫਿਰ ਤੁਹਾਨੂੰ ਕਿਵੇਂ ਪਤਾ ਲੱਗ ਗਿਆ ਵੀ ਗਲਤ ਹੈ? ਕਹਿੰਦਾ ਰਸ ਖਤਮ ਹੋ ਗਿਆ।
ਆਏ ਹਾਏ, ਰਸ ਨਹੀਂ ਆ ਰਿਹਾ ਜਿਹੜਾ ਆਉਣਾ ਚਾਹੀਦਾ।
ਠੀਕ ਹੈ। ਸੋ ਜੇ ਲਿਖਣੀ ਹੈ, ਲੇਖਣੀ 'ਚ ਵੀ ਜੇ ਉਹ ਰਸ ਨਹੀਂ ਹੈ, ਉਹ ਮਿਲਦਾ ਗੁਰਪ੍ਰਸਾਦ ਨਾਲ। ਹਰੇਕ ਰਾਈਟਰ ਕੋਲ ਨਹੀਂ ਹੈ ਉਹ, ਇਹ ਗੁਰਪ੍ਰਸਾਦ ਨਾਲ ਮਿਲਦਾ। ਗਲਤੀਆਂ ਆਪ ਮੇਰੀਆਂ ਆਪਣੀਆਂ ਹੋਣਗੀਆਂ, ਜੋ ਲਿਖਿਆ ਉਹ ਗੁਰਪ੍ਰਸਾਦ ਨੇ ਲਿਖਿਆ। ਅਤੇ ਇਹ ਮੇਰੇ ਲਈ ਵੀ ਇੱਕ ਸਫ਼ਰ, ਮੈਂ ਕਿਹਾ ਉਹ ਬਹੁਤ ਕੁਝ ਸਿੱਖਿਆ। ਸਾਡੇ ਨਾਲ ਤੇਜ ਪ੍ਰਤਾਪ ਸਿੰਘ ਸੰਧੂ ਸੀ, ਉਹਨਾਂ ਨੇ ਜਿੰਨੀ ਮਿਹਨਤ ਇਸ ਲਈ ਇਹਦੀ ਕੁਆਲਿਟੀ ਲਈ ਕੀਤੀ ਹੈ, ਫਿਰ ਸਰ ਰਣਜੋਤ ਸਿੰਘ ਕੁਆਲਿਟੀ ਲਈ ਜਿਹੜੀ ਮਿਹਨਤ ਕੀਤੀ ਹੈ ਨਾ, ਉਹਨਾਂ ਨੇ ਆਪਣੇ ਸਟੂਡੀਓ 'ਚ ਉਹਦੀਆਂ ਪਹਿਲੇ ਕਲਰ ਕੱਢੇ, ਕਲਰ ਮੈਚਿੰਗ ਕਰਕੇ ਤੇ ਫੋਟੋਆਂ ਛਪਾਈਆਂ ਸੀ। ਅਤੇ ਕੀਮਤ ਰੱਖੀ, ਹੁਣ ਮੈਂ ਦੱਸ ਦਿੰਦਾ, ਕੀਮਤ ਰੱਖੀ ਇਕੱਤੀ ਸੌ, ਠੀਕ। ਅਤੇ ਮੇਰਾ ਇੱਕ ਇਹ ਸੀ ਕਿ ਵੀ ਦੇਖੋ ਆਮ ਹੁੰਦਾ ਤਿੰਨ ਗੁਣੀ ਰੱਖਣੀ, ਆਪਾਂ ਇੰਝ ਕਰੋ ਵੀ ਜਿੰਨੀ ਕੁ ਆਪਣੀ ਕੀਮਤ ਹੈ ਨਾ ਆਈ ਕੋਸਟ, ਉਹਨੇ ਤੇ ਪੰਜ ਸੌ ਕਾਪੀ ਤਾਂ ਵੇਚ ਲਓ, ਤਾਂ ਕਿ ਅਗਲਾ ਵੀ ਪ੍ਰੋਜੈਕਟ ਆਪਾਂ ਕਰ ਸਕੀਏ, ਫਿਰ ਲੋਕਾਂ ਤੋਂ ਪੈਸੇ ਨਾ ਲੈਣੇ ਪੈਣ। ਅਤੇ ਇਹਦੀ ਕੀਮਤ ਜਿਹੜੀ ਆ ਔਨਲਾਈਨ ਹੈ ਉਹ ਗਿਆਰਾਂ ਸੌ ਰੁਪਈਏ, ਪੈਂਹਠ ਪਰਸੈਂਟ ਜਿਹੜਾ ਡਿਸਕਾਊਂਟ 'ਤੇ, ਪੈਂਹਠ ਅਠਾਹਠ ਪਰਸੈਂਟ ਡਿਸਕਾਊਂਟ 'ਤੇ ਇਹ ਕਿਤਾਬ ਮੁਹੱਈਆ ਕਰਾਈ। ਅਤੇ ਫਿਰ ਜਦੋਂ ਆਪਾਂ ਨੂੰ ਦੇਖੋ, ਅੱਜ ਮੈਂ ਫਖਰ ਨਾਲ ਕਹਿ ਰਿਹਾ, ਬ੍ਰਿਟਿਸ਼ ਮਿਊਜ਼ੀਅਮ 'ਚ ਇੰਡੀਆ ਆਫਿਸ ਲਾਇਬ੍ਰੇਰੀ ਹੈ, ਸਾਡਾ ਕੋਈ ਗ੍ਰੰਥ, ਕੋਈ ਪੇਂਟਿੰਗ, ਹਿੰਦੂਜ਼ਮ ਹੈ, ਜੈਨਿਜ਼ਮ ਹੈ, ਸਿੱਖਇਜ਼ਮ ਹੈ, ਕੋਈ ਵੀ ਹੈ, ਉੱਥੇ ਮਿਲੇਗੀ, ਇੱਥੇ ਨਹੀਂ ਮਿਲਦੀ ਕਿਤੇ। ਇਸੇ ਤਰ੍ਹਾਂ ਮਦਰਾਸ ਜਾਓ, ਮਦਰਾਸ ਦੇ ਵਿੱਚ ਇੱਕ ਲਾਇਬ੍ਰੇਰੀ ਹੈ, ਮੈਕਸੀਮਮ ਜਿਹੜੇ ਨੇ ਨਾ ਪੁਰਾਣੇ ਪੁਰਾਤਨ ਗ੍ਰੰਥ ਉੱਥੇ ਪਏ ਨੇ, ਪਰ ਅਸੀਂ ਉਹਨਾਂ ਨੂੰ ਉੱਥੇ ਹੀ ਪਏ ਰਹਿਣ ਦੇਣਾ, ਉਹਨਾਂ ਦੀ ਸਟੱਡੀ ਲਈ ਨਹੀਂ ਆ। ਜਦੋਂ ਸਟੱਡੀ ਨਹੀਂ ਕਰਾਂਗੇ, ਜਿਹੜਾ ਸਾਡਾ ਪੁਰਾਤਨ ਇਤਿਹਾਸ ਸੀ ਨਾ, ਪ੍ਰਾਚੀਨ ਭਾਰਤ, ਉਹਦੇ ਸੀ ਲੋਕ ਸਿੱਖਿਆ ਲਈ ਇੱਧਰ ਆਉਂਦੇ ਸੀ, ਹੁਣ ਉੱਧਰ ਜਾਂਦੇ ਨੇ। ਇਹੀ ਵਜ੍ਹਾ ਕਿ ਸਿੱਖਿਆ ਦੇ ਵਿੱਚ ਰਸ ਨਹੀਂ ਰਿਹਾ, ਸਿੱਖਿਆ ਦੇ ਵਿੱਚ ਦਮ ਨਹੀਂ ਰਿਹਾ। ਸੋ ਤੁਸੀਂ ਆਏ, ਸਾਡੇ ਸਹਿਯੋਗੀ ਬਣੇ, ਬਹੁਤ ਬਹੁਤ ਧੰਨਵਾਦ।
ਸਰ
ਇਸ ਨੂੰ ਜਿੰਨਾ ਪ੍ਰਮੋਟ ਕਰੋਗੇ ਸਾਡੇ ਲੇਖੇ ਲੱਗੇਗਾ, ਕਿਉਂਕਿ ਇਹ ਪੁੱਛ ਲਿਓ ਭਾਵੇਂ ਇਹ ਸੇਵਾ ਫਰੀ ਦੀ ਹੈ ਮੇਰੇ ਵੱਲੋਂ।
ਸਰ ਕਿੰਨੇ ਪੰਨੇ ਦੀ ਅਹ ਕਿੰਨੇ ਪੰਨੇ ਹੈਗੇ ਨੇ, ਕਿੰਨੇ ਪੇਜ ਹੈ ਟੋਟਲ ਕਿਤਾਬ ਤਿਆਰ ਕੀਤੀ ਹੈ?
ਦੇਖੋ ਮੈਨੂੰ ਇਸ ਤਰ੍ਹਾਂ ਜ਼ਬਾਨੀ ਨਹੀਂ ਯਾਦ, ਇੱਕ ਸੌ ਉਨੱਤੀ ਬੱਤੀ ਪੇਪਰ ਹੋਣਗੇ, ਠੀਕ ਹੈ, ਜ਼ਬਾਨੀ ਇੱਕ ਸੌ ਉਨੱਤੀ ਵੀ।
ਇੱਕ ਸੌ ਉਨੱਤੀ ਆ।
ਪਰ ਇਹਦੇ 'ਚ ਮੈਂ ਇੱਕ ਹੋਰ ਗੱਲ ਤੁਹਾਡੇ ਐਡ ਕਰਦਾ, ਕੋਈ ਪੰਨਾ ਜਿਹੜਾ ਆਮ ਖਾਲੀ ਇੱਧਰ ਰਹਿੰਦਾ ਨਾ, ਇਹਨੂੰ ਕਰਦੇ ਵਰਸੋ ਪੇਜ ਲੈਫਟ ਸਾਈਡ ਦਾ, ਜੇ ਕਿਤੇ ਨਵੀਂ ਚੀਜ਼ ਸ਼ੁਰੂ ਕਰਨੀ ਤਾਂ ਰਾਈਟ ਸਾਈਡ ਤੋਂ ਸ਼ੁਰੂ ਕਰਨੀ, ਅਸੀਂ ਉਹ ਵੀ ਖਾਲੀ ਨਹੀਂ ਛੱਡਿਆ।
ਅੱਛਾ ਜੀ, ਠੀਕ।
ਇਹਦੇ ਅਸਤਰ ਤੋਂ ਸ਼ੁਰੂ ਕੀਤਾ ਕਿ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਹੈ ਸ਼ੁਰੂ ਕਿਵੇਂ ਹੋਈ, ਗੁਰੂ ਜਿਹੜੀਆਂ ਗੋਇੰਦਵਾਲ ਪੋਥੀਆਂ ਦੇ ਵਿੱਚੋਂ ਫੋਟੋ, ਫਿਰ ਗੋਇੰਦਵਾਲ ਪੋਥੀਆਂ ਦਾ ਗੁਰੂ ਗ੍ਰੰਥ ਸਾਹਿਬ ਬਣਨਾ, ਗੁਰੂ ਅਰਜਨ ਸਾਹਿਬ ਵੱਲੋਂ। ਫਿਰ ਉਹ ਪਾਲਕੀ ਜਿਸ ਦੇ ਵਿੱਚ ਲਿਆ ਕੇ ਇਹਦਾ ਪ੍ਰਕਾਸ਼ ਕੀਤਾ ਗਿਆ। ਇਹ ਇਹਨੂੰ ਫਿਰ ਇਹੀ ਗੁਰੂ ਗ੍ਰੰਥ ਸਾਹਿਬ ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ, ਗੁਰੂ ਹਰਕ੍ਰਿਸ਼ਨ, ਗੁਰੂ ਹਰਰਾਏ, ਗੁਰੂ ਤੇਗ ਬਹਾਦਰ ਸਾਹਿਬ ਦੇ ਗੁਰੂ ਗੋਬਿੰਦ ਸਿੰਘ ਵੇਲੇ ਜੋ ਦਸਤਖਤ ਨੇ ਬੀੜਾਂ ਦੇ ਉੱਤੇ ਆਪਣੀਆਂ ਨੇ ਬਣਾਈਆਂ, ਉਹਨਾਂ ਦਸਤਖਤ ਦਿੱਤੇ ਅਤੇ ਫਿਰ ਇਹ ਸਫ਼ਰ ਸ਼ੁਰੂ ਹੁੰਦਾ। ਇਹ ਸਫ਼ਰ ਇੱਕ ਇਹ ਸਫ਼ਰ ਜਿਹੜਾ ਸ਼ੁਰੂ ਹੁੰਦਾ ਹੁੰਦਾ ਜਾ ਕੇ ਫਿਰ ਅਖੀਰ 'ਤੇ ਆ ਕੇ ਇਹ ਭਵਨ 'ਤੇ ਖਤਮ ਹੁੰਦਾ, ਸੋਲਾਂ ਸੌ ਚਾਰ ਤੋਂ ਭਵਨ ਤੱਕ ਫੋਟੋਗ੍ਰਾਫਸ ਨਾਲ। ਕਿਉਂਕਿ ਅੱਜ ਕੱਲ੍ਹ ਨਾ ਭਾਵੇਂ ਕੁਛ ਹੋਵੇ ਨਾ, ਟੈਕਸਟ ਹੋਵੇ ਨਾ ਹੋਵੇ, ਫੋਟੋ ਵਿਕ ਜਾਂਦੀ ਹੈ, ਅਤੇ ਜੇ ਫੋਟੋ ਨਾਲ ਟੈਕਸਟ ਵੀ ਮਿਲ ਜਾਏ ਤਾਂ ਉਹਦਾ ਕੀਮਤ ਪੈਂਦੀ ਪੈਂਦੀ ਹੈ ਜਿਹੜੇ ਕੀਮਤ ਪਾਉਣ ਵਾਲੇ ਨੇ।
ਸਰ, ਆਖਰੀ ਸਵਾਲ ਹੈ, ਤੁਹਾਨੂੰ ਕਿੰਨਾ ਸਮਾਂ ਤੁਹਾਨੂੰ ਲੱਗਿਆ ਲਿਖਣ ਨੂੰ, ਪੂਰਾ ਕਿੰਨਾ ਟਾਈਮ ਲੱਗਿਆ ਤੁਹਾਨੂੰ ਪੂਰੀ ਕਿਤਾਬ?
ਦੇਖੋ, ਲਿਖਣ ਨੂੰ ਟਾਈਮ ਨਹੀਂ ਲੱਗਦਾ। ਲਿਖਣ ਨੂੰ ਕਈ ਵਾਰ ਤਾਂ ਮਹੀਨੇ 'ਚ ਲਿਖ ਲਈ ਦੀ ਕਿਤਾਬ। ਉਹੀ ਕਹਿੰਦੇ ਜਦੋਂ ਤੁਹਾਨੂੰ ਤੁਹਾਡੀ ਸੁਰਤ ਟਿਕੀ ਹੋਈ ਹੈ ਤਾਂ ਫਿਰ ਤਾਂ ਮਹੀਨੇ 'ਚ ਵੀ ਲਿਖੀ ਜਾਂਦੀ ਹੈ। ਇਹਦੇ 'ਚ ਨਾ ਬ੍ਰੇਕ ਪਏ ਨੇ।
ਠੀਕ।
ਬ੍ਰੇਕ ਇਸ ਤਰ੍ਹਾਂ ਪਏ ਕਿ ਪਹਿਲਾਂ ਅੰਗਰੇਜ਼ੀ 'ਚ ਕੀਤੀ ਅਤੇ ਕਹਿੰਦੇ ਨਹੀਂ ਯਾਰ ਹੁਣ ਪੰਜਾਬੀ 'ਚ ਵੀ ਕਰ ਲਈਏ, ਬ੍ਰੇਕ ਪੈ ਗਿਆ ਨਾ। ਅਤੇ ਉਹ ਮੈਂ ਉਦੋਂ ਤੱਕ ਲਿਖਦਾ ਨਹੀਂ ਜਿੰਨਾ ਚਿਰ ਮੇਰੇ ਜੁੜੇ ਨਾ, ਸੁਰਤ ਨਾ ਜੁੜੇ।
ਠੀਕ।
ਬਸ ਫਿਰ ਪੰਜਾਬੀ ਤੋਂ ਬਾਅਦ ਹਿੰਦੀ ਦੀ ਕੀਤੀ, ਬ੍ਰੇਕ ਪਿਆ ਥੋੜ੍ਹਾ ਜਿਹਾ। ਬਾਕੀ ਲਿਖਣ ਨੂੰ ਟਾਈਮ ਨਹੀਂ ਹੈ ਜਿੰਨੀ ਇਹਦੀ ਪ੍ਰੋਡਕਸ਼ਨ ਟਾਈਮ ਲੱਗਦਾ, ਕਿਉਂਕਿ ਉਹਦੀ ਪ੍ਰੂਫ ਰੀਡਿੰਗ ਹੈ, ਉਹਦੀ ਕੁਆਲਿਟੀ ਹੈ, ਉਹ ਸਾਰੀ ਚੈੱਕ ਕਰਨੀ ਹੁੰਦੀ ਹੈ।
ਠੀਕ।
ਸੋ ਇਹ ਇੱਕ ਨਿਮਾਣੀ ਜਿਹੀ ਸੇਵਾ ਉਸ ਪਰਮਾਤਮਾ ਲਈ, ਉਸ ਪਰਮਾਤਮਾ ਦੇ ਦਰ ਦੇ ਜਿਨ੍ਹਾਂ ਨੇ ਲੋਕਾਂ ਨੂੰ ਇਹ ਸੰਦੇਸ਼ ਦਿੱਤਾ ਸੀ ਕਿ ਆਪਸ ਮਿਲ ਕੇ ਰਹੋ।
ਠੀਕ।
ਇਹਦਾ ਜਿਹੜਾ ਅੰਗਰੇਜ਼ੀ ਟਾਈਟਲ ਨਾ ਓਕੋਮੈਨੀਕਲ, ਓਕੋਮੈਨੀਕਲ ਵੀ ਹੁੰਦਾ ਸਭ ਸਰਬ ਸਾਂਝੀ ਗੁਰਬਾਣੀ।
ਠੀਕ।
ਬਾਬਾ ਜੀ ਨੇ ਬੜਾ ਪਰਉਪਕਾਰ ਦਾ ਜਿਹੜਾ ਕਾਰਜ ਕੀਤਾ ਹੈ, ਇਹਨਾਂ ਦੇ ਉਦਮ ਸਦਕਾ ਔਰ ਸਾਡੇ ਬਹੁਤ ਹੀ ਉੱਚ ਕੋਟੀ ਦੇ ਵਿਦਵਾਨ ਸਰਦਾਰ ਅਨੁਰਾਗ ਸਿੰਘ ਜੀ ਔਰ ਸਰਦਾਰ ਤੇਜ ਪ੍ਰਤਾਪ ਸਿੰਘ ਸੰਧੂ ਔਰ ਸਰਦਾਰ ਰਣਜੋਧ ਸਿੰਘ, ਉਹ ਇਹਨਾਂ ਦੇ ਸਹਿਯੋਗੀ ਨੇ।
ਅੱਗੇ ਆ ਜਾਓ। ਅੱਗੇ ਆ ਜਾਓ।
ਔਰ ਇਲਾਹੀ ਗਿਆਨ ਦਾ ਸਾਗਰ ਆਦਿ ਗੁਰੂ ਗ੍ਰੰਥ ਸਾਹਿਬ, ਇਹ ਜਿਹੜੀ ਧਾਰਮਿਕ ਪੁਸਤਕ ਹੈ, ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਛੇ ਗੁਰੂਆਂ ਦੀ, ਪੰਦਰਾਂ ਭਗਤਾਂ ਦੀ, ਗਿਆਰਾਂ ਭੱਟਾਂ ਦੀ ਅਤੇ ਚਾਰ ਗੁਰਸਿੱਖਾਂ ਦੀ ਜਿਹੜੀ ਗੁਰਬਾਣੀ ਹੈ, ਪੰਜਵੇਂ ਪਾਤਸ਼ਾਹ ਜੀ ਨੇ ਅੰਕਿਤ ਕੀਤੀ ਹੈ।
ਫਰੇਮ ਠੀਕ ਹੈ ਸਾਰਾ ਵਧੀਆ।
ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਜਿਹੜਾ ਉਹ ਸੋਲਾਂ ਸੌ ਚਾਰ ਨੂੰ ਹਰਿਮੰਦਰ ਸਾਹਿਬ ਵਿੱਚ ਕੀਤਾ ਗਿਆ ਔਰ ਪਹਿਲੇ ਜਿਹੜੇ ਗ੍ਰੰਥੀ ਸਨ ਬਾਬਾ ਬੁੱਢਾ ਜੀ, ਦਾਸਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ, ਇਹ ਪਹਿਲਾ ਵਾਕ ਆਇਆ ਸੀ।
ਹੂੰ।
ਔਰ ਰਕਬਾ ਭਵਨ ਵਿਖੇ ਇਹ ਜਿਹੜਾ ਅਜਾਇਬ ਘਰ ਬਣਿਆ ਹੋਇਆ, ਉੱਥੇ ਜਿਹੜੇ ਵੀ ਲੋਕੀ ਜਾ ਕੇ ਦੇਖਦੇ ਨੇ, ਉਹ ਅਨੁਭਵ ਕਰਦੇ ਨੇ ਕਿ ਸਾਡਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਸਾਂਝੀਵਾਲਤਾ ਦਾ ਇੱਕ ਸੁਨੇਹਾ ਪੂਰੇ ਸੰਸਾਰ ਨੂੰ ਦਿੱਤਾ ਸਾਡੇ ਗੁਰੂ ਸਾਹਿਬਾਨ ਨੇ, ਉਹਦੇ ਸੰਬੰਧ ਵਿੱਚ ਇਹ ਜਿਹੜੀ ਪੁਸਤਕ ਤਿਆਰ ਕੀਤੀ ਗਈ ਹੈ।
ਹੂੰ ਹੂੰ ਹਾਂਜੀ ਹਾਂਜੀ। ਹੂੰ।
ਕਿਉਂ ਜਿਹੜਾ ਸਾਡਾ ਲਿਟਰੇਚਰ ਹੈ, ਅਸੀਂ ਭਾਵੇਂ ਜਿੰਨੇ ਮਰਜ਼ੀ ਗੁਰੂ ਘਰ ਬਣਾਈਏ, ਉਹਨਾਂ ਦੇ ਉੱਤੇ ਸੋਨੇ ਦੇ ਕਲਸ਼ ਲਾਈਏ ਔਰ ਮਹਿੰਗੇ ਤੋਂ ਮਹਿੰਗਾ ਸੰਗਮਰਮਰ ਲਾਈਏ, ਲੇਕਿਨ ਜਿਹੜਾ ਅਸਲੀ ਮਾਇਨਿਆਂ ਦੇ ਵਿੱਚ ਇੱਕ ਸੁਨੇਹਾ ਆਪਣਾ ਸਾਰੇ ਸੰਸਾਰ ਦੇ ਵਿੱਚ ਸਾਡਾ ਜਿਹੜਾ ਧਾਰਮਿਕ ਜਾਂ ਸਾਡਾ ਜਿਹੜਾ ਇੰਨਾ ਅਮੀਰ ਵਿਰਸਾ ਔਰ ਇਤਿਹਾਸ ਹੈ, ਉਸ ਤੋਂ ਜਾਣੂ ਕਰਾਉਣ ਵਾਸਤੇ ਜਿੰਨੀਆਂ ਵੀ ਵੱਧ ਤੋਂ ਵੱਧ ਲੈਂਗੁਏਜ ਦੇ ਵਿੱਚ ਲਿਟਰੇਚਰ ਬਣਾ ਕੇ ਅਸੀਂ ਵੰਡੀਏ ਔਰ ਸਾਰੇ ਦੇਸ਼ਾਂ ਦੇ ਲੋਕ, ਭਾਵੇਂ ਉੱਥੇ ਕੋਈ ਵੀ ਭਾਸ਼ਾ ਹੋਵੇ, ਉਸ ਭਾਸ਼ਾ ਦੇ ਵਿੱਚ ਵੀ ਅਗਰ ਅਸੀਂ ਇਹਨੂੰ ਪ੍ਰਿੰਟ ਕਰਾ ਕੇ ਵੰਡੀਏ ਤਾਂ ਮੈਂ ਸਮਝਦਾ ਕਿ ਸਿੱਖੀ ਦਾ ਪ੍ਰਚਾਰ ਔਰ ਪ੍ਰਸਾਰ ਜਿਹੜਾ ਬੜਾ ਵਧੀਆ ਢੰਗ ਦੇ ਨਾਲ ਔਰ ਸਰਲ ਤਰੀਕੇ ਨਾਲ ਕੀਤਾ ਜਾ ਸਕਦਾ ਹੈ।
ਹੂੰ।
ਜੀ, ਜਿਵੇਂ ਬਾਬਾ ਜੀ ਹੁਣ ਬਾਹਰ ਵੀ ਕੰਟਰੀ ਲੈ ਕੇ ਜਾ ਰਹੇ ਆ, ਲੋਕਾਂ 'ਚ ਪ੍ਰਚਾਰ ਹੋਊਗਾ, ਇਹਨਾਂ ਵੱਲੋਂ ਜਿਹੜਾ ਸ- ਅਲੱਗ ਕ- ਕਦਮ ਚੱਕਿਆ ਗਿਆ, ਉਹਦੇ ਬਾਰੇ ਕਿਸ ਤਰ੍ਹਾਂ ਕਹੋਗੇ?
ਇਸ ਤਰ੍ਹਾਂ ਅਸੀਂ ਪਹਿਲਾਂ ਵੀ ਕਈ ਸਾਲਾਂ ਤੋਂ ਇਕੱਠੇ ਮੈਂ ਅਤੇ ਬਾਬਾ ਜੀ ਅਸੀਂ ਅਮਰੀਕਾ, ਕੈਨੇਡਾ ਵਿੱਚ ਜਾਂਦੇ ਹਾਂ। ਉੱਥੇ ਗੁਰੂ ਘਰਾਂ ਦੇ ਵਿੱਚ ਜਾ ਕੇ ਸਮਾਗਮ ਵੀ ਹੁੰਦੇ ਨੇ ਔਰ ਜਿਹੜੇ ਸਿੱਖੀ ਨੂੰ ਪਿਆਰ ਕਰਨ ਵਾਲੇ ਲੋਕ ਨੇ, ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਪਿਆਰ ਕਰਨ ਵਾਲੇ ਲੋਕ ਨੇ, ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ ਸਾਡੇ ਗੁਰੂ ਸਾਹਿਬਾਨ ਨੂੰ ਸ਼ਰਧਾ ਦੇ ਨਾਲ, ਸਤਿਕਾਰ ਦੇ ਨਾਲ ਮੰਨਦੇ ਨੇ ਔਰ ਹਰ ਕੰਮ ਦੇ ਵਿੱਚ ਉਹਨਾਂ ਦਾ ਓਟ ਆਸਰਾ ਤੱਕਦੇ ਨੇ। ਉੱਥੇ ਜਾ ਕੇ ਬਾਬਾ ਜੀ ਉਹਨਾਂ ਲੋਕਾਂ ਨੂੰ ਲਾਮਬੰਦ ਕਰਦੇ ਨੇ, ਉਹਨਾਂ ਨੂੰ ਉਹਨਾਂ ਨੂੰ ਉਹਨਾਂ ਦੇ ਨਾਲ ਰਲ ਕੇ ਉਹਨਾਂ ਦੇ ਸਹਿਯੋਗ ਦੇ ਨਾਲ ਕੁਛ ਹੋਰ ਕਰਨਾ ਚਾਹੁੰਦੇ ਨੇ ਤਾਂ ਕਿ ਇਸ ਤਰ੍ਹਾਂ ਦਾ ਜਿਹੜਾ ਲਿਟਰੇਚਰ ਹੈ ਉਹ ਉੱਥੋਂ ਦੀਆਂ ਲਾਇਬ੍ਰੇਰੀਆਂ ਦੇ ਵਿੱਚ, ਉੱਥੋਂ ਦੇ ਗੁਰੂ ਘਰਾਂ ਦੇ ਵਿੱਚ ਪਿਆ ਹੋਵੇ ਤਾਂ ਕਿ ਲੋਕ ਪੜ੍ਹ ਕੇ, ਕਿਉਂਕਿ ਅਸੀਂ ਜਾਂਦੇ ਹਾਂ ਅਮਰੀਕਾ, ਉੱਥੇ ਵਾਸ਼ਿੰਗਟਨ ਡੀ ਸੀ ਜਿਹੜੀ ਕੈਪੀਟਲ ਆ ਅਮਰੀਕਾ ਦੀ, ਉੱਥੇ ਇੱਕ ਗੋਰਿਆਂ ਦਾ ਗੁਰਦੁਆਰਾ, ਜੋਗੀ ਹਰਭਜਨ ਸਿੰਘ ਜਿਹੜੇ ਪਹਿਲਾਂ ਜਿਹੜੇ ਅਮਰੀਕਾ ਵਿੱਚ ਜਾ ਕੇ ਉਹਨਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ ਔਰ ਉਹਨਾਂ ਦੇ ਪ੍ਰਚਾਰ ਦੇ ਨਾਲ ਗੋਰੇ ਜਿਹੜੇ ਸਿੱਖ ਬਣੇ ਨੇ, ਗੋਰਿਆਂ ਦਾ ਗੁਰਦੁਆਰਾ ਮਤਲਬ ਉੱਥੇ ਉਹਨਾਂ ਨੇ ਆਪਣਾ ਬਣਾਇਆ ਔਰ ਬੜਾ ਸ਼ੁੱਧ ਪਾਠ ਕਰਦੇ ਨੇ, ਸ਼ੁੱਧ ਕੀਰਤਨ ਕਰਦੇ ਨੇ। ਉਹ ਇਸੇ ਕਰਕੇ ਕਰਦੇ ਨੇ ਕਿ ਸਾਡੇ ਕਿਸੇ ਬੰਦੇ ਨੇ ਜਾ ਕੇ ਉੱਥੇ ਉੱਦਮ ਕੀਤਾ ਔਰ ਪਰਉਪਕਾਰ ਦਾ ਕਾਰਜ ਕੀਤਾ ਔਰ ਉਹਨਾਂ ਦੇ ਸਹਿਯੋਗੀ ਬਣੇ। ਔਰ ਇਸੇ ਤਰ੍ਹਾਂ ਸਾਰੇ ਸੰਸਾਰ ਦੇ ਵਿੱਚ ਹੁਣ ਪਹਿਲਾਂ ਤਾਂ ਮੈਨੂੰ ਚੰਗੀ ਤਰ੍ਹਾਂ ਯਾਦ ਆ ਕਿ ਉੱਨੀ ਸੌ ਤਕਰੀਬਨ ਅੱਠ ਦੇ ਵਿੱਚ ਪਹਿਲਾ ਗੁਰੂ ਘਰ ਬਣਿਆ ਸੀ, ਖਾਲਸਾ ਦੀਵਾਨ ਸੁਸਾਇਟੀ ਨੇ ਬਣਾਇਆ, ਜਿਹੜਾ ਕਿ ਐਫਰਟਸਫੋਰਡ ਦੇ ਵਿੱਚ ਸੀ ਔਰ ਕੈਨੇਡਾ ਦੀ ਸਰਕਾਰ ਨੇ ਸੌ ਸਾਲਾ ਉਹ ਮਨਾਇਆ ਹੈਰੀਟੇਜ ਉਸ ਗੁਰਦੁਆਰਾ ਜਿਹੜਾ ਛੋਟਾ ਜਿਹਾ ਗੁਰਦੁਆਰਾ, ਉਹਦੀ ਵੀ ਇੱਕ ਹਿਸਟਰੀ ਸੀ ਕਿ ਜਿਹੜੇ ਸਾਡੇ ਲੋਕ ਉੱਥੇ ਪਹਿਲਾਂ ਗਏ ਔਰ ਉਹਨਾਂ ਦੇ ਮਨ ਦੀ ਸ਼ਰਧਾ ਸੀ, ਉਹ ਜਿਹੜੇ ਮਾਲਕ ਦੀ ਮਿੱਲ ਵਿੱਚ ਉਹ ਕੰਮ ਕਰਦੇ ਸੀ, ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਅਸੀਂ ਆਪਣਾ ਗੁਰੂ ਘਰ ਬਣਾਉਣਾ ਚਾਹੁੰਦੇ ਹਾਂ। ਉਹਦਾ ਲੱਕੜ ਦਾ ਕੰਮ ਸੀਗਾ, ਲੱਕੜ ਦੀ ਫੈਕਟਰੀ ਸੀ। ਉਹਨੇ ਕਿਹਾ ਕਿ ਜਿੰਨੀ ਲੱਕੜ ਤੁਹਾਨੂੰ ਲੋੜ ਆ ਤੁਸੀਂ ਇੱਥੋਂ ਲੈ ਕੇ ਜਾਓ, ਆਪਣਾ ਗੁਰੂ ਘਰ ਬਣਾਓ। ਉਹ ਛੋਟਾ ਜਿਹਾ ਇੱਕ ਗੁਰੂ ਘਰ ਕਮਰਾ ਬਣਿਆ ਸੀ, ਜਿਹੜਾ ਕਿ ਕੈਨੇਡਾ ਦੀ ਗੌਰਮੈਂਟ ਨੇ ਹੁਣ ਉਹਨੂੰ ਹੈਰੀਟੇਜ ਬਣਾ ਦਿੱਤਾ। ਔਰ ਇਸ ਤਰ੍ਹਾਂ ਹੁਣ ਸਾਰੇ ਸੰਸਾਰ ਦੇ ਵਿੱਚ ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਬੈਠੇ ਨੇ, ਉਹ ਉਹਨਾਂ ਦੀ ਜਿਹੜੀ ਸ਼ਰਧਾ, ਉਹਨਾਂ ਦੇ ਜਿਹੜੇ ਮਨ ਦੀ ਅਵਸਥਾ, ਜਿਵੇਂ ਸਾਡੇ ਗੁਰੂਆਂ ਨੇ ਦੱਸਿਆ ਕਿ ਹਰ ਇੱਕ ਇਨਸਾਨ ਨੂੰ ਆਪਣਾ ਦਸਾਂ ਨੌਹਾਂ ਦੀ ਕਿਰਤ ਕਮਾਈ ਵਿੱਚੋਂ ਦਸਵਾਂ ਦਸਵੰਧ ਕੱਢਣਾ ਚਾਹੀਦਾ। ਉਹ ਇਹ ਮਹਿਸੂਸ ਕਰਦੇ ਨੇ ਕਿ ਅਗਰ ਸਾਡਾ ਗੁਰਦੁਆਰਾ ਹੋਵੇਗਾ, ਗੁਰੂ ਘਰ ਹੋਵੇਗਾ, ਅਸੀਂ ਉੱਥੇ ਲੰਗਰ ਦੇ ਵਿੱਚ ਕੋਈ ਸੇਵਾ ਕਰਾਂਗੇ, ਉਸ ਇਮਾਰਤ ਨੂੰ ਬਣਾਉਣ ਵਾਸਤੇ ਸੇਵਾ ਕਰਾਂਗੇ, ਉਹ ਸਾਡੇ ਗੁਰੂਆਂ ਦਾ ਜਿਹੜਾ ਸਾਡਾ ਫਰਮਾਨ ਆ ਉਹ ਵੀ ਪੂਰਾ ਹੋਏਗਾ। ਸੋ ਇਸ ਕਰਕੇ ਬਾਬਾ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ, ਪਰਉਪਕਾਰ ਦਾ ਕੰਮ ਕਰ ਰਹੇ ਨੇ ਔਰ ਇਹਨਾਂ ਦੇ ਮਨ ਦੀ ਇੱਛਾ ਇਹ ਆ ਕਿ ਮੇਰੇ ਕੋਲ ਕੁਛ ਹੋਵੇ ਜਾਂ ਨਾ ਹੋਵੇ, ਲੇਕਿਨ ਜਿਹੜਾ ਸਾਡਾ ਅਮੀਰ ਵਿਰਸਾ ਜਿਹਦੇ ਅਸੀਂ ਵਾਰਸ ਹਾਂ, ਅਸੀਂ ਇਹਨਾਂ ਧਾਰਮਿਕ ਗ੍ਰੰਥਾਂ ਨੂੰ ਜਾਂ ਜਿਹੜਾ ਹੋਰ ਵੀ ਅਸੀਂ ਲਿਟਰੇਚਰ ਬਣਾ ਕੇ ਵੰਡ ਸਕਦੇ ਹਾਂ, ਲੋਕ ਪੜ੍ਹ ਸਕਦੇ ਨੇ, ਉਹ ਅਸੀਂ ਜ਼ਿਆਦਾ ਤੋਂ ਜ਼ਿਆਦਾ ਤਿਆਰ ਕਰਵਾਈਏ।
ਠੀਕ ਹੈ, ਠੀਕ ਹੈ,
ਇਹ ਇਹਨਾਂ ਦੀ ਮਨ ਦੀ ਇੱਛਾ। ਸੋ ਮੈਂ ਇਹਨਾਂ ਨੂੰ ਇਸ ਗੱਲ ਦੀ ਲੱਖ ਲੱਖ ਵਧਾਈ ਵੀ ਦਿੰਦਾ ਔਰ ਅਨੁਰਾਗ ਸਿੰਘ ਜੀ ਦਾ ਬਹੁਤ ਕੋਟਾਨ ਕੋਟਾਨ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੀ ਇਹ ਡਿਊਟੀ ਸਮਝ ਕੇ, ਸੇਵਾ ਸਮਝ ਕੇ, ਇੱਕ ਜਿਹੜਾ ਕਿ ਜਿਸ ਤਰ੍ਹਾਂ ਭਾਈ ਗੁਰਦਾਸ ਜੀ ਨੇ ਜਾਂ ਮਨੀ ਭਾਈ ਮਨੀ ਸਿੰਘ ਜੀ ਨੇ ਦਮਦਮਾ ਸਾਹਿਬ ਦੇ ਵਿੱਚ ਬੀੜ ਲਿਖੀ ਸੀ, ਜਿਹਨੂੰ ਦਮਦਮੀ ਬੀੜ ਕਿਹਾ ਜਾਂਦਾ, ਉਸ ਤਰ੍ਹਾਂ ਉਹਨਾਂ ਦੇ ਪਾਏ ਹੋਏ ਪੂਰਨਿਆਂ 'ਤੇ ਉਹਨਾਂ ਦੇ ਨਕਸ਼ੇ ਕਦਮ 'ਤੇ ਚੱਲਦੇ ਹੋਏ ਇਹ ਵੀ ਇਹ ਸੇਵਾ ਦਾ ਕਾਰਜ ਕਰ ਰਹੇ ਨੇ।
ਠੀਕ ਹੈ, ਓਕੇ।
ਇਹਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।